ਹਾਂਜੀ ਦੋਸਤੋ, ਤਰਨਤਾਰਨ ਸੀਟ ਦੇ ਉੱਤੇ ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੈਠਾ ਹੈ, ਪਰ ਜਿਹੜਾ ਕੈਂਡੀਡੇਟ ਉਹਨੇ ਖੜਾ ਕੀਤਾ ਪੰਥਕ ਉਮੀਦਵਾਰ ਮਨਦੀਪ ਸਿੰਘ ਖਾਲਸਾ, ਉਹਨੇ ਸਾਰੇ ਕੈਂਡੀਡੇਟਾਂ ਨੂੰ ਦਿਨੇ ਤਾਰੇ ਦਿਖਾਏ ਹੋਏ ਹੈ। ਜਿਸ ਤਰ੍ਹਾਂ ਅਸੀਂ ਪੰਜਾਬੀ 'ਚ ਕਹਿੰਦੇ ਆ, ਆ ਰਾਜੇ ਵੜਿੰਗ ਵਰਗਿਆਂ ਨੂੰ ਦਿਨੇ ਭੂਤ ਦਿਸਦੇ ਐ ਤਰਨਤਾਰਨ ਸੀਟ ਤੇ। ਇਹੋ ਜਿਹੇ ਪੁੱਠੇ ਸਿੱਧੇ ਬਿਆਨ ਦਿੰਦੇ ਐ ਹਫਲੇ ਹੋਏ ਕਿ ਸੋਝੀ ਕੋਈ ਨਹੀਂ ਰਹੀ, ਸੁਰਤ ਕੋਈ ਨਹੀਂ, ਕਿਉਂਕਿ ਹਾਰ ਦਿਸ ਰਹੀ ਅੱਖਾਂ ਦੇ ਸਾਹਮਣੇ। ਜਿਹੜੇ ਬੰਦੇ ਨੂੰ ਟਿੱਚ ਜਾਣਦੇ ਸੀ, ਇਹੀ ਰਾਜਾ ਵੜਿੰਗ ਤੇ ਬਿਕਰਮ ਮਜੀਠੀਆ ਕਹਿੰਦੇ ਸੀ ਕਿ ਸਾਨੂੰ ਟਾਈਮ ਦਿਓ, ਅਸੀਂ ਅੰਮ੍ਰਿਤਪਾਲ ਨੂੰ ਬੰਦੇ ਦਾ ਪੁੱਤ ਬਣਾਈਏ। ਅੱਜ ਜੇਲ੍ਹ ਦੇ ਵਿੱਚ ਤਾਂ ਭਾਵੇਂ ਇਹ ਸਟਿਆਉਣ ਦੇ ਵਿੱਚ ਕਾਮਯਾਬ ਹੋ ਗਏ ਐ ਦਿੱਲੀ ਨਾਲ ਮਿਲ ਕੇ ਰਾਜਾ ਵੜਿੰਗ ਤੇ ਮਜੀਠੀਆ, ਪਰ ਬੰਦੇ ਦਾ ਪੁੱਤ ਲੋਕਾਂ ਨੇ ਇਹਨਾਂ ਨੂੰ ਬਣਾਇਆ ਹੋਇਆ ਹੈ ਤੇ ਆਉਣ ਵਾਲੇ ਸਮੇਂ 'ਚ ਬਣਾਉਣਗੇ। ਜੇ ਤਰਨ ਤਾਰਨ ਦੇ ਲੋਕ ਇਹਨਾਂ ਨੂੰ ਕਿਤੇ ਬੰਦੇ ਦੇ ਪੁੱਤ ਬਣਾ ਦੇਣ ਤੇ ਫਿਰ ਇਹ ਵਧੀਆ ਆਪਣਾ ਜੂਨ ਗੁਜ਼ਾਰਾ ਕਰ ਸਕਦੇ ਐ, ਨਹੀਂ ਤੇ ਇਹ ਰੱਬ ਨੂੰ ਟੱਬ ਕਹਿੰਦੇ ਐ। ਬੂਟਾ ਸਿੰਘ ਦੇ ਬਾਰੇ ਵਿੱਚ ਇੱਕ ਬਿਆਨ ਆ ਰਾਜਾ ਵੜਿੰਗ ਨੇ ਦਿੱਤਾ। ਜਿਹੜਾ ਬੂਟਾ ਸਿੰਘ ਗ੍ਰਹਿ ਮੰਤਰੀ ਹੋਇਆ, ਹੋਇਆ ਤਾਂ ਵੈਸੇ ਉਹ ਦਿੱਲੀ ਦਾ ਚੱਪਲੀ ਝਾੜੀ ਹੈ, ਜਿਵੇਂ ਜੈਲ ਸਿੰਘ ਸੀ ਉਵੇਂ ਬੂਟਾ ਸਿੰਘ ਸੀ। ਅਸੀਂ ਤੇ ਉਵੇਂ ਮਨਮੋਹਨ ਸਿੰਘ ਨੂੰ ਮੰਨਦੇ ਹਾਂ, ਕਿਸੇ ਦੇ ਗਿੱਟੇ ਲੱਗੇ ਗੋਡੇ ਲੱਗੇ, ਕਿਉਂਕਿ ਗੁਲਾਮ ਬੰਦੇ ਜਿਹਦਾ ਰਿਮੋਟ ਕੰਟਰੋਲ ਕਿਸੇ ਦੇ ਹੱਥ ਦੇ ਵਿੱਚ ਹੋਵੇ ਤੇ ਦੋਸਤੋ ਉਹ ਸਿੱਖਾਂ ਦਾ ਕਦੇ ਭਲਾ ਨਹੀਂ ਕਰ ਸਕਦਾ, ਉਹ ਸਿੱਖਾਂ ਦੀ ਕਦੇ ਮਦਦ ਨਹੀਂ ਕਰ ਸਕਦਾ। ਬੂਟਾ ਸਿੰਘ ਨੇ ਭਾਵੇਂ ਸਿੱਖਾਂ ਨਾਲ ਕੋਈ ਘੱਟ ਨਹੀਂ ਗੁਜ਼ਾਰੀ, ਜਿਵੇਂ ਇੰਦਰਾ ਗਾਂਧੀ ਨੇ ਗਾਂਧੀ ਪਰਿਵਾਰ ਨੇ ਕਿਹਾ ਉਵੇਂ ਚੱਲਿਆ। ਅਕਾਲ ਤਖਤ ਸਾਹਿਬ ਜਦੋਂ ਢਹਿ ਢੇਰੀ ਹੋਇਆ ਪਿਆ ਸੀ ਉਦੋਂ ਉਹਦੀ ਡਿਊਟੀ ਲੱਗੀ ਤੇ ਉਹਨੇ ਕੋਈ ਪਟਨਾ ਸਾਹਿਬ ਤੋਂ ਜਥੇਦਾਰ ਜਹਾਜ਼ ਚੁੱਕਿਆ, ਕੋਈ ਹਜੂਰ ਸਾਹਿਬ ਤੋਂ ਲਿਆਇਆ, ਕੋਈ ਨਾਨਕਸਰ ਵਾਲੇ ਨਰਾਇਣ ਸਿੰਘ ਨੂੰ ਲਿਆਇਆ, ਫਿਰ ਸੰਤਾ ਸਿੰਘ ਬੁੱਢਾ ਦਲ ਵਾਲੇ ਉਹਨਾਂ ਨੂੰ ਇਕੱਠੇ ਕਰਕੇ ਪਹਿਲਾਂ ਸਰਬੱਤ ਖਾਲਸਾ, ਫਿਰ ਅਕਾਲ ਤਖਤ ਦੀ ਜਥੇ, ਅਕਾਲ ਤਖਤ ਦੀ ਲਿਪਾ ਪੋਚੀ ਜਿਹੜੀ ਪੰਥ ਨੇ ਪ੍ਰਵਾਨ ਨਹੀਂ ਕਰੀ ਸੀ। ਉਹ ਬੂਟਾ ਸਿੰਘ ਦਾ ਵੱਖਰਾ ਮੈਟਰ ਹੈ। ਤੇ ਪਰ ਦੋਸਤੋ ਜਿਹੜਾ ਵੜਿੰਗ ਨੇ ਬਿਆਨ ਦਿੱਤਾ ਉਹਦੀ ਮੈਂ ਨਿਖੇਧੀ ਕਰਦਾ। ਉਹਨੇ ਕਿਹਾ ਕਹਿੰਦਾ ਬੂਟਾ ਸਿੰਘ ਕਾਲੇ ਜਿਹੇ ਰੰਗ ਦਾ ਮਜ਼੍ਹਬੀ ਸਿੰਘ ਸੀ, ਪੱਠੇ ਪਾਉਂਦਾ ਸੀ ਤੇ ਕਹਿੰਦਾ ਉਹਨੂੰ ਸਿੱਧਾ ਗ੍ਰਹਿ ਮੰਤਰੀ ਬਣਾਤਾ। ਮੈਂ ਵੜਿੰਗ ਨੂੰ ਕਹਿਣਾ ਚਾਹੁੰਦਾ, ਵੜਿੰਗ, ਤੇਰੇ ਪਿੰਡ ਦੇ ਵਿੱਚ ਬੜੇ ਮਜ਼੍ਹਬੀ ਸਿੰਘ ਹੈ, ਸਾਡੇ ਪਿੰਡ ਦੇ ਵਿੱਚ ਬੜੇ ਮਜ਼੍ਹਬੀ ਸਿੰਘ ਹੈ ਜਿਹੜੇ ਵਿਚਾਰੇ ਮਿਹਨਤ ਕਰਦੇ ਆ, ਪੱਠੇ ਵੀ ਪਾਉਂਦੇ ਆ ਤੇ ਪੱਠੇ ਲਿਆਉਂਦੇ ਵੀ ਐ। ਤੇ ਤੂੰ ਐ ਕਰ, ਉਹਨਾਂ ਦੇ ਵਿੱਚੋਂ ਦੱਸ ਕਿਹੜੇ ਨੂੰ ਟਿਕਟ ਦਿੰਦਾ ਐਮਐਲਏ ਦੀ। ਆ ਹੁਣ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆਊਗੀ, ਮੈਂ ਰਾਜੇ ਵੜਿੰਗ ਨੂੰ ਪੁੱਛਣਾ ਚਾਹੁੰਦਾ ਕਿ ਐਲਾਨ ਕਰ, ਤੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਹੈ, ਜੇ ਤੇਰੇ 'ਚ ਜੁਰਤ ਹੈ ਕਿ ਮੈਂ ਪੰਜਾਬ ਦੇ ਮਜ਼੍ਹਬੀ ਸਿੰਘਾਂ ਦੇ ਪਰਿਵਾਰ ਵਿੱਚੋਂ ਜਿਹੜੇ ਮਿਹਨਤ ਕਰਦੇ ਆ, ਪੱਠੇ ਪਾਉਂਦੇ ਆ, ਖੇਤੀ ਕਰਦੇ ਆ, ਸੀਰੀ ਪਾਲੀ ਰਲਦੇ ਆ, ਮੈਂ ਉਹਨੂੰ ਇੰਨੀਆਂ ਟਿਕਟਾਂ ਕਾਂਗਰਸ ਵੱਲੋਂ ਦਿਆਂਗਾ। ਫੇਰ ਤੇਰੀਆਂ ਖੁੱਚਾਂ 'ਚ ਪਤਾ ਲੱਗੂ ਕਿ ਜਾਨ ਹੈਗੀ ਐ ਜਾਂ ਤੂੰ ਲੋਕਾਂ ਨੂੰ ਜਾਣ ਬੁੱਝ ਕੇ ਭੰਬਲ ਭੂਸੇ 'ਚ ਪਾ ਕੇ ਲੋਕਾਂ ਨੂੰ ਤੂੰ ਜਾਣ ਕੇ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਤੇ ਚੱਲ ਕੇ ਤਰਨ ਤਾਰਨ ਤੋਂ ਵੋਟਾਂ ਲੈਣੀਆਂ ਚਾਹੁੰਦਾ ਹੈ, ਤਰਨ ਤਾਰਨ ਦੀ ਸੀਟ ਹਥਿਆਉਣੀ ਚਾਹੁੰਦਾ ਹੈ, ਜਾਂ ਤੂੰ ਬੀਜੇਪੀ ਨਾਲ ਮਿਲ ਕੇ ਬੀਜੇਪੀ ਨੂੰ ਜਿਤਾਉਣਾ ਚਾਹੁੰਦਾ ਹੈ, ਉਹਨਾਂ ਦੀ ਮਦਦ ਕਰਨਾ ਚਾਹੁੰਦਾ ਹੈ। ਕਰ ਐਲਾਨ ਜੇ ਬੰਦੇ ਦਾ ਪੁੱਤ ਹੈ ਕਿ ਦੋ ਹਜ਼ਾਰ ਸਤਾਈ 'ਚ ਕਿੰਨੀਆਂ ਸੀਟਾਂ ਤੁਸੀਂ ਕਾਲੇ ਰੰਗ ਦਿਆਂ ਨੂੰ, ਪੱਠੇ ਪਾਉਣ ਵਾਲੇ ਤੇ ਮਜ਼੍ਹਬੀ ਸਿੰਘਾਂ ਦੇ ਪਰਿਵਾਰਾਂ ਨੂੰ ਦੇਵੇਂਗਾ। ਕਰ ਐਲਾਨ। ਮੈਂ ਤੈਨੂੰ ਦੱਸ ਦਿਆਂ, ਤੇਰਾ ਪਿਓ ਬੂਟਾ ਸਿੰਘ, ਮੈਂ ਕਹਿ ਰਿਹਾ, ਉਹ ਪੱਠੇ ਪਾਉਂਦਾ ਨਹੀਂ ਸੀ ਆਇਆ, ਉਹ ਚੋਟੀ ਦਾ ਪੱਤਰਕਾਰ ਸੀ, ਅਖਬਾਰਾਂ ਦੇ ਵਿੱਚ ਕਾਲਮ ਲਿਖਦਾ ਸੀ। ਤੇ ਪਹਿਲਾਂ ਉਹਨੇ ਬੀਏ ਕਰੀ, ਫਿਰ ਉਹਨੇ ਐਮਏ ਕਰੀ, ਬਾਅਦ ਦੇ ਵਿੱਚ ਸਿਆਸਤ ਵੇਲੇ ਉਹਨੇ ਪੀਐਚਡੀ ਵੀ ਕਰੀ। ਉਹ ਬੰਦਾ ਪੱਤਰਕਾਰੀ ਕਰਦਾ ਸੀ, ਉਹਦੀ ਪੱਤਰਕਾਰੀ ਤੋਂ ਖੁਸ਼ ਹੋ ਕੇ ਉਹਦੇ ਕਾਲਮ ਪੜ੍ਹ ਕੇ, ਕਿਉਂਕਿ ਉਦੋਂ ਪੰਜਾਬੀ ਮੋਰਚਾ ਲੱਗਿਆ ਹੋਇਆ ਸੀ, ਤੇ ਮਾਸਟਰ ਤਾਰਾ ਸਿੰਘ ਨੇ ਉਹਨੂੰ ਬੁਲਾ ਕੇ ਮੋਗੇ ਤੋਂ ਐਮਪੀਆਂ ਦੀ ਟਿਕਟ ਦਿੱਤੀ ਸੀ ਤੇ ਉੱਨੀ ਸੌ ਬਾਹਠ ਦੇ ਵਿੱਚ ਉਹ ਸਿੱਧਾ ਐਮਪੀ ਬਣਿਆ ਸੀ। ਤੂੰ ਤੇ ਹੱਥ ਬੰਨ੍ਹ ਬੰਨ੍ਹ ਕੇ ਟਿਕਟਾਂ ਲਈਆਂ, ਤੂੰ ਤੇ ਕੈਪਟਨ ਅਮਰਿੰਦਰ ਦੇ ਪੈਰਾਂ 'ਚ ਬਹਿ ਬਹਿ ਕੇ ਐਮਐਲਏ ਦੀ ਟਿਕਟ ਪਤਾ ਨਹੀਂ ਮਸਾਂ ਲਈ ਹੋਊ, ਬੜੀ ਮੁਸ਼ਕਲ ਦੇ ਨਾਲ। ਪਰ ਬੂਟਾ ਸਿੰਘ ਨੇ ਆਪ ਦੀ ਲਿਆਕਤ ਨਾਲ, ਆਪ ਦੀ ਵਿਦਵਤਾ ਦੇ ਨਾਲ ਕਿਸੇ ਦੇ ਹੱਥ ਨਹੀਂ ਸੀ ਬੰਨ੍ਹੇ। ਉਹਨੂੰ ਬੁਲਾ ਕੇ ਬੰਬੇ ਤੋਂ ਪੜ੍ਹਾਈ ਕਰ ਰਿਹਾ ਸੀ, ਸਿੱਧਮ ਸਿੱਧੀ ਟਿਕਟ ਮਾਸਟਰ ਤਾਰਾ ਸਿੰਘ ਨੇ ਉਹਨੂੰ ਦਿੱਤੀ ਸੀ ਐਮਪੀਆਂ ਦੀ, ਤੇ ਐਮਪੀ ਜਿੱਤਿਆ ਸੀ ਤੇਰਾ ਪਤੰਦਰ ਪਹਿਲੀ ਵਾਰ। ਫਿਰ ਅੱਠ ਵਾਰ ਐਮਪੀ ਰਿਹਾ ਤੂੰ ਕਿਹਾ ਪੱਠੇ ਪਾਉਂਦੇ ਨੂੰ ਗ੍ਰਹਿ ਮੰਤਰੀ ਬਣਾਤਾ, ਨਹੀਂ ਬਣਾਇਆ। ਉਸ ਵੇਲੇ ਟੀਚਰ ਸੀ ਚੋਟੀ ਦਾ, ਬੱਚਿਆਂ ਨੂੰ ਪੜ੍ਹਾਉਂਦਾ ਸੀ, ਪੱਤਰਕਾਰ ਸੀ ਤੇ ਤਾਂ ਇਲੈਕਸ਼ਨ ਲੜਿਆ ਸੀ ਤੇ ਬੀਏ ਐਮਏ ਪੜ੍ਹਿਆ ਹੋਇਆ ਸੀ। ਕਿਹਦੇ ਪਾਉਂਦਾ ਸੀ ਉਹ ਪੱਠੇ? ਨਹੀਂ ਪਾਏ ਬੂਟਾ ਸਿੰਘ ਨੇ ਪੱਠੇ। ਉਹ ਆਪਣੀ ਮਿਹਨਤ ਨਾਲ ਗਿਆ, ਆਪਣੀ ਲਗਨ ਨਾਲ ਗਿਆ। ਉਹਦੇ ਮਾਂ ਪਿਓ ਨੇ ਔਖੇ ਹੋ ਕੇ ਉਹਦੀ ਪੜ੍ਹਾਈ ਕਰਾਈ, ਉਹਦੇ ਮਾਂ ਪਿਓ ਨੂੰ ਸਿਹਰਾ ਜਾਂਦਾ ਹੈ, ਉਹਦੀ ਮਿਹਨਤ ਨੂੰ ਸਿਹਰਾ ਜਾਂਦਾ ਹੈ, ਉਹਦੀ ਵਿਦਵਤਾ ਨੂੰ ਸਿਹਰਾ ਜਾਂਦਾ ਹੈ। ਤੇਰੇ ਘਰ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਗਰੀਬ ਗੁਰਬੇ ਕੰਮ ਕਰਦੇ ਐ, ਤੂੰ ਕਿੰਨਿਆਂ ਨੂੰ ਟਿਕਟ ਦੇਤੀ, ਕਿੰਨਿਆਂ ਨੂੰ ਨੌਕਰੀ ਦਵਾਈ ਐ, ਦੱਸ ਸਕਦਾ ਕਰ ਜਨਤਕ? ਨਹੀਂ ਦੋਸਤੋ, ਕੋਈ ਇਹ ਬੰਦੇ ਨੂੰ ਜਾਣਕਾਰੀ ਨਹੀਂ। ਜਦੋਂ ਕਿਤੇ ਬਿਆਨ ਦਿੰਦਾ ਹੈ, ਬੜਾ ਅਟਪਟਾ ਬਿਆਨ ਦਿੰਦਾ, ਅੱਗ ਲਾ ਦਿੰਦਾ। ਇਹ ਇਹ ਲੋਕਾਂ ਨੂੰ ਭੜਕਾਹਟ ਦੇ ਵਿੱਚ ਲਿਆ ਕੇ ਵੋਟਾਂ ਲੈਣੀਆਂ ਚਾਹੁੰਦਾ ਹੈ। ਪਹਿਲਾਂ ਇਹਨੇ ਖਾਲਿਸਤਾਨ ਤੇ ਹਿੰਦੁਸਤਾਨ ਦੀ ਗੱਲ ਕਰੀ ਕਿ ਖਾਲਿਸਤਾਨ ਚਾਹੁੰਦੇ ਹੋ ਜਾਂ ਹਿੰਦੁਸਤਾਨ। ਇੰਦਰਾ ਗਾਂਧੀ ਦਾ ਇਹ ਪੁੱਤ ਹੈ, ਉਹਨੂੰ ਆਪਣੀ ਮਾਂ ਮੰਨਦਾ ਹੈ। ਆ ਕਈ ਦਿਨਾਂ ਦੀ ਤੁਸੀਂ ਫੋਟੋ ਦੇਖੀ ਹੋਊ, ਸੋਨੀਆ ਗਾਂਧੀ ਤੁਰੀ ਆਉਂਦੀ ਹੈ, ਇਹ ਸਾਈਡ ਤੇ ਖੜਾ ਹੈ, ਮੱਲੋ ਮੱਲੀ ਉਹਦੇ ਪੈਰਾਂ ਨੂੰ ਡਿੱਗਣ ਨੂੰ ਪੈਂਦਾ, ਉਹਨੇ ਪਰਾਂ ਤੱਕਤਾ, ਉਹ ਝਾਕੀ ਵੀ ਨਹੀਂ ਇਹਦੇ ਵੱਲ, ਉਹ ਝਾਕੀ ਵੀ ਨਹੀਂ, ਮੱਲੋ ਮੱਲੀ ਉਹਦੇ ਪੈਰਾਂ 'ਚ ਡਿੱਗਦਾ, ਉਹਦੀਆਂ ਚੱਪਲੀਆਂ ਝਾੜਦਾ ਸਿਰਫ ਟਿਕਟ ਵਾਸਤੇ। ਆ ਇਹਨਾਂ ਲੋਕਾਂ ਦਾ ਦੋਸਤੋ ਆਧਾਰ ਹੈ। ਬੂਟਾ ਸਿੰਘ ਸਾਡੇ ਵਾਸਤੇ ਕੋਈ ਚੰਗਾ ਨਹੀਂ। ਅਸੀਂ ਉਹਨੂੰ ਜਿਵੇਂ ਦੂਜੇ ਜੈਲ ਸਿੰਘ ਸੀ, ਉਹ ਵੀ ਉਸੇ ਤਰ੍ਹਾਂ ਦਾ ਸੀ, ਜਿਹੜੇ ਸੈਂਟਰ 'ਚ ਗਏ ਆ ਦਿੱਲੀ 'ਚ, ਉਹਨਾਂ ਨੇ ਹਮੇਸ਼ਾ ਉਹਨਾਂ ਦਾ ਰਿਮੋਟ ਕੰਟਰੋਲ ਕਿਸੇ ਦੇ ਹੱਥ 'ਚ ਰਿਹਾ। ਉੱਚੇ ਅਹੁਦੇ ਭਾਵੇਂ ਮਿਲੇ, ਪਰ ਜ਼ਮੀਰ ਉਹਨਾਂ ਦੀ ਮਰੀ ਰਹੀ ਹੈ ਸਿੱਖ ਧਰਮ ਦੇ ਵਾਸਤੇ। ਜਦੋਂ ਅਟੈਕ ਹੁੰਦਾ ਸੀ, ਨਾ ਗਿਆਨੀ ਜੈਲ ਸਿੰਘ ਰੋਕ ਸਕਿਆ, ਨਾ ਬੂਟਾ ਸਿੰਘ ਰੋਕ ਸਕਿਆ ਤੇ ਨਾ ਦੋਸਤੋ ਉੱਥੇ ਮਨਮੋਹਨ ਸਿੰਘ ਰੋਕ ਸਕਿਆ। ਉਦੋਂ ਬਾਅਦ ਦੇ ਵਿੱਚ ਵੀ ਉਹ ਵਿੱਤ ਮੰਤਰੀ ਬਣਿਆ, ਮਨਮੋਹਨ ਸਿੰਘ ਪ੍ਰਧਾਨ ਮੰਤਰੀ ਬਣਿਆ। ਕੱਖ ਨਹੀਂ ਇਹਨਾਂ ਦੇ ਵਿੱਚ। ਪਰ ਜਿਹੜੇ ਸਿੱਖ ਬੋਲਦੇ ਐ, ਅਣਖ ਤੇ ਜ਼ਮੀਰ ਵਾਲੇ ਐ, ਉਹ ਜੇਲ੍ਹਾਂ ਵਿੱਚ ਬੈਠੇ ਐ। ਇੰਨੀਆਂ ਕੁ ਵਿਚਾਰਾਂ ਸੀ, ਭੁੱਲ ਚੁੱਕ ਦੀ ਖਿਮਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ ਦੋਸਤੋ, ਚੈਨਲ ਨੂੰ ਕਮੈਂਟ ਕਰਿਓ। ਸਿਹਤ ਸਿਹਤ ਇਜਾਜ਼ਤ ਨਹੀਂ ਸੀ ਦਿੰਦੀ, ਫਿਰ ਵੀ ਵੀਡੀਓ ਬਣਾਈ ਗਈ ਹੈ, ਇਹਨੂੰ ਜਵਾਬ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।